ਅਸਲਾਮ ਅਲੈਕੁਮ ਗਾਇਸ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਹੈਲੋ ਜੀ, ਰਾਜਵੀਰ ਜਵੰਦਾ ਦੀ ਨਵੀਂ ਅਪਡੇਟ ਆਈ ਹੈ, ਜਿਵੇਂ ਕਿ Charda ਤੇ ਲਹਿੰਦਾ Punjab ਦੋਨੋਂ ਰਲ ਕੇ ਇਹ ਦੁਆਵਾਂ ਨੂੰ ਲੱਗਾ ਹੋਇਆ ਸੀ ਇਹਨਾਂ ਦੀ ਸਿਹਤ ਲਈ ਹੈ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਸਿਹਤਯਾਬੀ ਆਏ, ਠੀਕ ਹੈ।
ਬਿਲਕੁਲ,
ਤੇ ਇੱਕ ਨਵੀਂ ਵੀਡੀਓ ਆਈ ਹੈ ਜਿਹਦੇ ਵਿੱਚ ਉਹ ਦੱਸਦੇ ਪਏ ਨੇ ਕਿ ਮਾਸ਼ਾਅੱਲਾ ਉਹ ਪਹਿਲੇ ਨਾਲੋਂ ਕਾਫੀ ਠੀਕ ਨੇ, ਠੀਕ ਹੈ। ਪਹਿਲੇ ਆਪਾਂ ਵੀਡੀਓ ਵੇਖਦੇ ਹਾਂ, ਫਿਰ ਐਂਡ ਤੇ ਵਿਚਾਰ ਕਰਦੇ ਹਾਂ ਸਾਂਝੇ।
ਫੋਰਟਿਸ ਹਸਪਤਾਲ ਖੜੇ ਹਾਂ, ਸਾਡੇ ਨਾਲ Gagan Kokri ਜੀ ਮੌਜੂਦ ਨੇ, ਰਾਜਵੀਰ ਜੀ ਦੇ ਕਾਫੀ ਨੇੜੇ ਨੇ, ਉਹਨਾਂ ਦੇ ਨਾਲ ਦਾ ਹੀ ਪਿੰਡ ਲੱਗਦਾ। ਤੁਸੀਂ ਹੁਣ ਮਿਲ ਕੇ ਆਏ ਹੋ, ਕੀ ਹਾਲਾਤ ਨੇ ਉਹਨਾਂ ਦੇ? ਕਿਉਂਕਿ ਸਵੇਰੇ ਜੋ ਮੈਡੀਕਲ ਬੁਲੇਟਿਨ ਜਾਰੀ ਹੋਇਆ ਸੀ, ਉਸਨੇ ਹਰ ਕਿਸੇ ਨੂੰ ਸਹਿਮ ਕੇ ਰੱਖਤਾ ਸੀ। ਇੱਕ ਦਿਨ ਕਹਿੰਦੇ ਨੇ ਕਿ ਉਹਨਾਂ ਦੇ ਹਾਲਾਤ ਕ੍ਰਿਟੀਕਲ ਨੇ, ਦੂਜੇ ਦਿਨ ਕਹਿੰਦੇ ਨੇ ਕਿ ਸਟੇਬਲ ਆ ਰਹੇ ਨੇ ਹਾਲਾਤ।
ਦੇਖੋ ਜੀ, ਜਿਹੜੇ ਮੈਂ ਪਹਿਲੇ ਦਿਨ ਤੋਂ ਆ ਰਿਹਾ ਤੇ ਚਲੋ ਪਹਿਲਾਂ ਮੈਂ ਮੀਡੀਆ ਇੰਟਰੈਕਸ਼ਨ ਤਾਂ ਨਹੀਂ ਕੀਤੀ ਕਿਉਂਕਿ ਮੇਰਾ ਦਿਲ ਨਹੀਂ ਸੀ ਕਰ ਰਿਹਾ ਇਸ ਚੀਜ਼ ਨੂੰ ਲੈ ਕੇ। ਤੇ ਪਹਿਲੇ ਦਿਨ ਤਾਂ ਬਹੁਤ ਬੈਡ ਸਿਚੁਏਸ਼ਨ ਸੀਗੀ, ਅੱਜ ਪੋਜ਼ਿਟਿਵ ਆ ਜੀ। ਤੇ ਮੈਂ ਵੀ ਦੇਖ ਕੇ ਮੈਨੂੰ ਵੀ ਬਹੁਤ ਵਧੀਆ ਲੱਗਿਆ ਵੀ ਅੱਗੇ ਨਾਲੋਂ ਬੈਟਰ ਆ। ਤੇ ਦੇਖੋ, ਇੱਕ ਪਰਸਨਲ ਸਾਂਝ ਤਾਂ ਹੈਗੀ ਹੈਗੀ ਆ, ਅਸੀਂ ਸਾਰੇ ਦੁਆਵਾਂ ਕਰ ਰਹੇ ਹਾਂ ਵੀ ਜਵੰਦਾ ਜਲਦੀ ਮੇਰਾ ਵੀਰ ਉੱਠ ਕੇ ਖੜਾ ਹੋਵੇ ਤੇ ਜਲਦੀ ਉਹਨੂੰ ਚੀਜ਼ਾਂ ਪਤਾ ਲੱਗਣ ਵੀ ਉਹਦੇ ਪਿੱਛੇ ਕਿੰਨੀ ਦੁਨੀਆ ਖੜੀ ਆ। ਡਾਕਟਰ ਆਪਦਾ ਜ਼ੋਰ ਲਾ ਰਹੇ ਆ ਜੀ ਤੇ ਲੋਕ ਆਪਦਾ ਜ਼ੋਰ ਲਾ ਰਹੇ ਆ। ਅਸੀਂ ਸਾਡਾ ਕਲਾਕਾਰ ਭਾਈਚਾਰਾ ਆਪਦਾ ਦੁਆਵਾਂ ਕਰਕੇ, ਅਰਦਾਸਾਂ ਕਰਕੇ ਆਪਦਾ ਜ਼ੋਰ ਲਾ ਰਿਹਾ।
ਇੱਕ ਉਹਨਾਂ ਦੀ ਬਾਈਕ ਦਾ ਬੜਾ ਜ਼ਿਕਰ ਹੋ ਰਿਹਾ ਕਿ ਉਹਨਾਂ ਦੀ ਬਾਈਕ ਇੰਨੀ ਕੁ ਜ਼ਿਆਦਾ ਮਹਿੰਗੀ ਬਾਈਕ ਸੀ, ਪੂਰੀ ਸਟੇਬਿਲਿਟੀ ਵਾਲੀ ਬਾਈਕ ਸੀ, ਫਿਰ ਵੀ ਸਪਾਈਨਲ ਕੋਰਡ ਦੇ ਉੱਤੇ ਸੱਟ ਲੱਗੀ ਹੈ। ਇਹ ਕਿਸ ਤਰੀਕੇ ਨਾਲ ਹੋ ਗਿਆ? ਕਿਉਂਕਿ ਇੱਕ ਸੇਫਟੀ ਗੇਅਰ ਵੀ ਪਾ ਕੇ, ਸ਼ੌਕੀਨ ਸੀਗੇ ਉਹ ਬਾਈਕਾਂ ਦੇ, ਰਾਈਡਸ ਦੇ, ਦੂਰ ਦੇ ਦੂਰ ਦੁਰਾਡੇ ਦੇ ਟੂਰ ਕੱਢਣ ਦੇ।
ਟੂ ਵੀਲਰ ਕਦੇ ਵੀ ਸਿਕਿਉਰ ਮੋਡ ਆਫ ਜਿਹੜਾ ਹੈਗਾ ਟਰੈਵਲ, ਉਹ ਹੈ ਨਹੀਂ ਗਾ ਜੀ। ਟੂ ਵੀਲਰ ਨੂੰ ਆਪਾਂ ਸਿਕਿਉਰ ਕਿਹੜੇ ਤਰੀਕੇ ਕਹਿ ਸਕਦੇ ਹਾਂ, ਉਹ ਹੈ ਨਹੀਂ ਗਾ। ਪਰ ਹਾਂ, ਸਾਡੀ ਮਤਲਬ ਸਾਡੀ ਜਨਰੇਸ਼ਨ ਲਾ ਲਓ, ਮੇਰੇ ਡੈਡੀ ਹੁਣੀ ਲਾ ਲਓ, ਉਹਨਾਂ ਨੇ ਸਾਰੀ ਜ਼ਿੰਦਗੀ ਟੂ ਵੀਲਰ ਤੇ ਕੱਢਤੀ ਆ, ਸਕੂਟਰਾਂ ਤੇ ਕੱਢਤੀ ਆ। ਇਹ ਨਾ ਲਿਖੀ ਕੋਈ ਚੀਜ਼ ਹੁੰਦੀ ਆ ਜਿਹੜੀ ਵਾਹਿਗੁਰੂ ਨੇ ਲਿਖੀ ਹੁੰਦੀ ਆ, ਉਹ ਉਸੇ ਤਰੀਕੇ ਹੀ ਚੀਜ਼ ਹੋਈ। ਉਹ ਹਰ ਇੱਕ ਕਿਸੇ ਨਾਲ ਜਿੱਦਾਂ, ਹਾਂ, ਪ੍ਰੀਵੈਂਟ ਕਰ ਸਕਦੇ ਹਾਂ ਆਪਾਂ ਉਹਨੂੰ। ਕਈ ਵਾਰੀ ਆਪਾਂ ਹੁਣ ਜਵੰਦਾ ਵੈਰੀ ਸੈਂਸੀਬਲ ਗਾਏ, ਕਦੇ ਉਹਨੇ ਅੱਜ ਤੱਕ ਦਾਰੂ ਨਹੀਂ ਪੀਤੀ ਤੇ ਕੋਈ ਨਸ਼ਾ ਨਹੀਂ ਕੀਤਾ ਉਹਨੇ। ਤੇ ਮੈਨੂੰ ਲੱਗਦਾ ਉਹ ਸਾਡੇ ਸਾਰਿਆਂ ਤੋਂ ਪਰਫੈਕਟ ਸੀ ਇਹ ਚੀਜ਼ਾਂ ਚਲਾਉਣ 'ਚ। ਤੇ ਇਹ ਤਾਂ ਕਿਤੇ ਵੀ ਹੋ ਸਕਦਾ ਜੀ, ਕਿਤੇ ਵੀ। ਇਹ ਸਾਲ ਹੀ ਇਹੋ ਜਿਹਾ ਚੜਿਆ, ਜਹਾਜ਼ ਡਿੱਗ ਪਿਆ, ਠੀਕ ਹੈ ਜੀ। ਚੀਜ਼ਾਂ ਦੇਖੋ ਜੀ, ਭੱਲਾ ਸਾਹਿਬ, ਮੈਂ ਇਸ 'ਚ ਹੜ੍ਹ ਆ ਗਏ ਜੀ। ਇਹ ਪਤਾ ਨਹੀਂ ਕਿਉਂ ਇਹ ਸਾਲ ਹੀ ਇਦਾਂ ਦਾ ਚੜਿਆ। ਮੈਂ ਇਹ ਕਹਿੰਦਾ ਵੀ ਸੁੱਖੀ ਸਾਂਦੀ ਇਹ ਸਾਲ ਨਿਕਲੇ ਜੀ ਸਾਡੇ ਕੋਲ।
ਤੁਸੀਂ ਇੰਨਾ ਜ਼ਿਆਦਾ ਖੁਦ ਫਿਟਨੈਸ ਦੇ ਵਿੱਚੋਂ ਤੇ ਤੁਸੀਂ ਹੁਣ ਉਹਨਾਂ ਦੀ ਹਾਲਤ ਵੀ ਦੇਖਿਆ, ਸਪਾਈਨਲ ਕੋਰਡ ਦੀ ਇੰਜਰੀ ਬਹੁਤ ਜ਼ਿਆਦਾ ਮੇਜਰ ਹੁੰਦੀ ਹੈ। ਜਦੋਂ ਬੰਦਾ ਠੀਕ ਹੋਣ ਤੇ ਵੀ ਆਵੇ, ਕਈ ਸਰਜਰੀਆਂ ਹੁੰਦੀਆਂ ਨੇ। ਤੇ ਹੁਣ ਤੁਸੀਂ ਕਹਿ ਰਹੇ ਹੋ ਸਟੇਬਲ ਹੋ ਰਹੇ ਨੇ, ਤਾਂ ਹੁਣ ਅੱਗੇ ਕੋਈ ਸਰਜਰੀ ਵਗੈਰਾ ਡਾਕਟਰਸ ਨੇ ਰੈਫਰ ਕੀਤੀ ਹੈ ਕਿ ਇਹ ਚੀਜ਼ ਹੋਵੇਗੀ ਜਾਂ ਅੱਗੇ ਕੀ ਆਸਾਰ ਲਗਾਏ ਜਾ ਰਹੇ ਨੇ ਉਹਨਾਂ ਦੇ ਵੱਲੋਂ?
ਉਹ ਇਸ ਚੀਜ਼ ਨਾਲ ਲੜਾਈ ਤਾਂ ਲੜ ਰਿਹਾ ਕਿਉਂਕਿ ਉਹ ਫਿੱਟ ਆ।
ਜੇ ਉਹਦਾ ਸਰੀਰ ਅਨਫਿੱਟ ਹੁੰਦਾ ਜਾਂ ਉਹ ਕਦੇ ਮਤਲਬ, ਕਿਉਂਕਿ ਉਹ ਜਿੰਮ ਜਾਂਦਾ, ਤੇ ਮੈਂ ਇਸੇ ਕਰਕੇ ਹਰ ਇੱਕ ਨੂੰ ਕਹਿੰਦਾ ਵੀ ਆਪਦੀ ਸਰੀਰ ਨੂੰ ਧਿਆਨ ਦਿਓ। ਐਦਾਂ ਇੰਟਰਨਲ ਫਾਈਟ ਕਰਨੀ ਪੈ ਜਾਂਦੀ ਆ ਕਦੇ ਲਾਈਫ ਦੇ ਵਿੱਚ। ਸੋ ਉਹ ਜਿਹੜੀ ਵੀ ਉਹਦੇ ਇੰਜਰੀ ਆ, ਉਹਦੇ ਨਾਲ ਫਾਈਟ ਕਰ ਰਿਹਾ ਤੇ ਮੈਂ ਉਹਨੂੰ ਦੇਖ ਕੇ ਵੀ ਆਇਆ। ਪਹਿਲੇ ਦਿਨ ਤਾਂ ਚੀਜ਼ਾਂ ਚੱਲਦੀਆਂ ਨਹੀਂ ਸੀਗੀਆਂ, ਹੁਣ ਉਹ ਸਾਹ ਵੀ ਵਧੀਆ ਲੈ ਰਿਹਾ, ਚੀਜ਼ਾਂ ਮਤਲਬ I know it's a very serious injury, but ਪ੍ਰਮਾਤਮਾ ਦੀ ਕਿਰਪਾ ਨਾਲ ਸਭ ਕੁਝ ਕਿਉਰੇਬਲ ਆ ਜੀ। ਮੇਰੇ ਨਾਲ ਜਿਹੜੇ ਇਨਸਾਨ ਬੈਠਾ, ਇਹ ਲਾਸਟ ਸਟੇਜ ਕੈਂਸਰ ਤੋਂ ਬਾਹਰ ਨਿਕਲ ਕੇ ਆਏ ਨੇ, ਗੱਡੀ 'ਚ ਬੈਠੇ ਆ। ਸੋ ਉਹਨਾਂ ਨੂੰ ਡਾਕਟਰਾਂ ਨੇ ਜਵਾਬ ਦਿੱਤਾ ਸੀਗਾ। ਸੋ ਪਤਾ ਨਹੀਂ ਪਰਮਾਤਮਾ ਨੇ ਕਿੱਥੋਂ ਤੁਹਾਨੂੰ ਬਚਾ ਦੇਣਾ। ਉਹ ਹੁਣ ਮੇਰੇ ਨਾਲ ਬੈਠੇ ਨੇ, ਵਧੀਆ ਹੈਲਦੀ ਨੇ, ਚੀਜ਼ਾਂ ਨੇ। ਸੋ ਮੈਂ ਇਹੀ ਦੁਆ ਕਰਦਾ ਐਂਡ ਵਾਹਿਗੁਰੂ ਚੰਗੇ ਬੰਦਿਆਂ ਦੇ ਨਾਲ ਖੜਦਾ ਆ, ਇਹ ਪੱਕੀ ਗੱਲ ਆ। ਤੇ ਉਹ ਚੰਗਾ ਆ, ਉਹਦਾ ਪ੍ਰੂਫ ਸਾਰੇ ਪੰਜਾਬ ਨੇ ਦੁਆ ਕਰਕੇ ਦਿੱਤਾ ਜੀ।
ਬਹੁਤ ਘੱਟ ਮੌਕੇ ਹੁੰਦੇ ਨੇ ਜਦੋਂ ਇੰਡਸਟਰੀ ਨੂੰ ਅਸੀਂ ਇੰਨਾ ਇਕਜੁੱਟ ਹੋ ਕੇ ਦੇਖਦੇ ਹਾਂ। ਹੜ੍ਹਾਂ ਦੀ ਮਾਰ 'ਚ ਜ਼ਰੂਰ ਦੇਖਿਆ, ਦਿਲਜੀਤ ਦੋਸਾਂਝ ਦੇ ਵੱਲੋਂ ਸਟੇਜ ਤੋਂ ਕਿਹਾ ਗਿਆ ਕਿ ਉਹ ਬਹੁਤ ਹੀ ਚੰਗੇ ਨੇ, ਉਹਦੇ ਲਈ ਦੁਆਵਾਂ ਜਿੰਨੀਆਂ ਕੀਤੀਆਂ ਜਾਣ ਘੱਟ ਨੇ। ਤੁਸੀਂ ਇੱਕ ਵਾਰ ਆਡੀਅੰਸ ਨੂੰ ਜ਼ਰੂਰ ਕਹਿ ਦਿਓ ਕਿ ਉਹ ਦੁਆਵਾਂ ਇਸੇ ਤਰੀਕੇ ਨਾਲ ਜਾਰੀ ਰੱਖਣ, ਕਿਉਂਕਿ ਇੰਪਰੂਵਮੈਂਟ ਹੋ ਰਹੀ ਹੈ।
ਮੈਂ ਪਹਿਲਾਂ ਵੀ ਕਹਿ ਕੇ ਹਟਿਆ ਜੀ ਵੀ ਜਿਹੜਾ ਵੀ ਤੁਹਾਡਾ ਜੇ ਤੁਸੀਂ ਮਸਜਿਦ ਜਾਂਦੇ ਹੋ ਮਸਜਿਦ ਜਾ ਕੇ, ਮੰਦਿਰ ਜਾਂਦੇ ਹੋ ਮੰਦਿਰ ਜਾ ਕੇ, ਗੁਰਦੁਆਰੇ ਜਾਂਦੇ ਹੋ ਗੁਰਦੁਆਰੇ ਜਾ ਕੇ ਅਰਦਾਸਾਂ ਦੁਆਵਾਂ ਜ਼ਰੂਰ ਕਰਿਓ। ਇਹੋ ਜਿਹੇ ਕਲਾਕਾਰ ਬਾਰ-ਬਾਰ ਨਹੀਂ ਜੰਮਦੇ। ਇਹ ਕੋਈ ਇਹ ਨਹੀਂ ਕਿ ਮਤਲਬ ਮੈਂ ਆਪਦੇ ਕੋਲੋਂ ਕਹਿ ਰਿਹਾ, ਇਹ ਆਪਾਂ ਨੂੰ ਪਤਾ ਲੱਗ ਰਿਹਾ ਵੀ ਉਹ ਕਿੰਨੇ ਪਿਆਰ ਉਹਨੂੰ ਲੋਕ ਕਰ ਰਹੇ ਨੇ। ਤੇ ਜਵੰਦੇ ਵੀਰ ਨੂੰ ਮੇਰਾ ਮੈਸੇਜ ਆ ਵੀ ਜਦੋਂ ਉੱਠੂਗਾ ਉਹ ਸ਼ਾਇਦ ਸੁਣੂਗਾ, ਵੀ ਉੱਠ ਕੇ ਤੈਨੂੰ ਪਤਾ ਲੱਗਣਾ ਵੀ ਤੈਨੂੰ ਬਹੁਤ ਲੋਕ ਪਿਆਰ ਕਰਦੇ ਨੇ।
ਇਸੇ ਤਰ੍ਹਾਂ।
ਤੇਰੀ ਮਾਂ ਬਹੁਤ ਵੱਡੀ ਸਿਦਕ ਵਾਲੀ ਮਾਂ ਆ ਤੇ ਤੇਰੀ ਫੈਮਿਲੀ ਬਹੁਤ ਸਿਦਕ ਵਾਲੀ ਫੈਮਿਲੀ ਆ। ਤੇ ਮੇਰੀ ਭੈਣ ਉਹ ਵੀ ਬਹੁਤ ਜ਼ਿਆਦਾ ਸਿਦਕ ਆ ਉਹਦੇ 'ਚ। ਤੇ ਉਹ ਮੈਂ ਉਹਨਾਂ ਨੂੰ ਦੇਖ ਕੇ ਮੈਂ ਹੋਰ ਚਾਰਜ ਹੋਇਆ ਕਿ ਜੇ ਉਹਨਾਂ 'ਚ ਇੰਨਾ ਹੌਸਲਾ, ਇੰਨੀ ਦ੍ਰਿੜਤਾ ਆ, ਤੇ ਫਿਰ ਸਾਡੇ 'ਚ ਤਾਂ ਉਦੋਂ ਜ਼ਿਆਦਾ ਹੋਣੀ ਚਾਹੀਦੀ।
ਇੱਕ ਕਹਿੰਦੇ ਨੇ ਨਾ, ਹੁਣ ਨਰਾਤਿਆਂ ਦੇ ਦਿਨ ਵੀ ਚੱਲ ਰਹੇ ਨੇ, ਮਹਿਲਾ ਸ਼ਕਤੀ ਉਹਨਾਂ ਦੇ ਨਾਲ ਹੈ, ਉਹਨਾਂ ਦੇ ਘਰ 'ਚ ਔਰਤਾਂ ਉਹਨਾਂ ਦੇ ਨਾਲ ਖੜੀਆਂ ਹੋਈਆਂ ਨੇ, ਕਿਉਂਕਿ ਉਹੀ ਉਹਨਾਂ ਦਾ ਜਜ਼ਬਾ ਵਧਾਉਂਦੀਆਂ ਨੇ। ਤੇ ਇਹ ਵੀ ਅਸੀਂ ਤਸਵੀਰਾਂ ਦੇਖੀਆਂ ਸੀ ਜਦੋਂ ਉਹਨਾਂ ਦੀ ਮਾਂ ਨੇ ਹੱਥ ਸਹਿਲਾਇਆ ਸੀ ਸਿਰ ਤੇ, ਤਾਂ ਅੱਖ 'ਚੋਂ ਹੰਝੂ ਜ਼ਰੂਰ ਵਗੇ ਸੀ। ਉਹ ਇੱਕ ਹਿੰਮਤ, ਇੱਕ ਜਜ਼ਬਾ ਜ਼ਰੂਰ ਉਮੜ ਕੇ ਆਉਂਦਾ ਹੈ। ਤੇ ਡਾਕਟਰ ਕੀ ਕਹਿ ਰਹੇ ਨੇ ਕਿ ਕਿੰਨਾ ਕੁ ਹੋਰ ਸਮਾਂ ਲੱਗ ਸਕਦਾ? ਕ੍ਰਿਟੀਕਲ ਜ਼ਰੂਰ ਸੀਗੀਆਂ ਇੰਜਰੀਜ਼, ਪਰ ਇੱਕ ਸਮਾਂ ਜ਼ਰੂਰ ਉਹਨਾਂ ਨੇ ਦੱਸਿਆ ਹੋਵੇਗਾ ਕਿ
ਦੇਖੋ, ਸਮੇਂ ਦੀ ਗੱਲ ਇਹ ਹੈ, ਡਾਕਟਰਸ ਨੂੰ ਜ਼ਿਆਦਾ ਪਤਾ ਆ। ਮੇਬੀ ਉਹ ਆਪਣੇ ਨਾਲ ਖੁੱਲ੍ਹ ਕੇ ਨਾ ਗੱਲ ਕਰਦੇ ਹੋਣ ਇੰਨੀ, ਕਿਉਂਕਿ ਇੱਕ ਮੈਡੀਕਲ ਟਰਮਸ ਹੁੰਦੀਆਂ, ਉਹ ਮੇਬੀ ਮੈਨੂੰ ਸਮਝ ਨਾ ਆਉਣ ਚੀਜ਼ਾਂ। ਪਰ ਉਹ ਕਹਿੰਦੇ ਵੀ ਅਸੀਂ ਲੱਗੇ ਹੋਏ ਆ। ਉਹ ਕਹਿੰਦੇ ਸਾਨੂੰ ਤਾਂ ਜੇ ਪੇਸ਼ੈਂਟ ਦਾ 1% ਵੀ ਚਾਂਸ ਲੱਗਦਾ ਹੋਵੇ ਨਾ, ਅਸੀਂ ਉਹਦੇ ਪਿੱਛੇ ਵੀ ਲੜਾਈ ਲੜਨੀ ਆ। ਸੋ ਇੱਧਰ ਤਾਂ ਚਾਂਸ ਕਾਫੀ ਆ ਜੀ। ਸੋ ਉਹ ਆਪ ਵੀ ਲੜ ਰਿਹਾ, ਡਾਕਟਰ ਵੀ ਲੜ ਰਹੇ। ਸੋ ਵਾਹਿਗੁਰੂ ਕਰੇ ਹੁਣ ਬਹੁਤ ਜਲਦੀ ਜੀ ਚੀਜ਼ਾਂ ਸਾਰੀਆਂ ਸਹੀ ਹੋਣ।
ਧੰਨਵਾਦ।
Thank you so
ਸਾਡੇ ਨਾਲ Gagan Kokri ਜੀ ਸੀਗੇ, ਜੋ ਕਿ ਰਾਜਵੀਰ ਜੀ ਦੇ ਕਾਫੀ ਨੇੜੇ ਨੇ, ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਆਪਣੀ ਸਿਹਤ ਦੀ ਵਜ੍ਹਾ ਤੋਂ ਇਹ ਲੜਾਈ ਲੜ ਰਹੇ ਨੇ ਤੇ ਪੂਰੇ ਪੰਜਾਬ ਦੀਆਂ ਦੁਆਵਾਂ ਉਹਨਾਂ ਦੇ ਨਾਲ ਨੇ, ਤੇ ਇਹ ਦੁਆਵਾਂ ਇਸੇ ਤਰੀਕੇ ਨਾਲ ਜਾਰੀ ਰਹਿਣ, ਜਾਂ ਭਾਵੇਂ ਤੁਸੀਂ ਕਿਸੇ ਵੀ ਧਰਮ ਨੂੰ ਮੰਨਦੇ ਹੋ, ਇਹ ਦੁਆਵਾਂ ਰੁਕਣੀਆਂ ਨਹੀਂ ਚਾਹੀਦੀਆਂ ਕਿਉਂਕਿ
ਬਿਲਕੁਲ।
ਬਿਲਕੁਲ ਜੀ, ਉਹਨਾਂ ਨੇ ਗੱਲਬਾਤ ਬਿਲਕੁਲ ਸਹੀ ਕੀਤੀ ਹੈ। ਤੁਸੀਂ ਕਿਸੇ ਵੀ ਧਰਮ ਦੇ ਨਾਲ ਹੋ, ਤੁਸੀਂ ਅਗਰ ਮਸਜਿਦ ਜਾਂਦੇ ਹੋ, ਮੰਦਿਰ ਜਾਂਦੇ ਹੋ, ਗੁਰਦੁਆਰੇ ਜਾਂਦੇ ਹੋ, ਉੱਥੇ ਜਾ ਕੇ ਅਰਦਾਸਾਂ ਕਰੋ ਤੇ ਚੜ੍ਹਦੇ ਤੇ ਲਹਿੰਦੇ ਵੱਲ ਮੇਰਾ ਖਿਆਲ ਦੋਵੇਂ ਹੀ ਸਾਡੇ ਜਿਹੜੇ ਹੈਗੇ ਨੇ ਇੱਧਰ ਵੀਰੇ ਹੈਗੇ ਨੇ, ਸਾਰੇ ਵੱਧ ਤੋਂ ਵੱਧ ਦੁਆਵਾਂ ਕਰਨ ਦੇ ਨੇ। ਇਹ ਦੁਆਵਾਂ ਦਾ ਹੀ ਨਤੀਜਾ ਹੈ ਕਿ ਉਹਨਾਂ ਨੇ ਏਡੀ ਜਲਦੀ ਆਪਣੇ ਆਪ ਨੂੰ ਰਿਕਵਰ ਕਰ ਰਹੇ ਨੇ।
ਰਿਕਵਰ ਕਰ ਲਿਆ।
ਨਹੀਂ ਤੇ ਉਹਨਾਂ ਦੀ ਰੀੜ੍ਹ ਦੀ ਹੱਡੀ, ਗਲੇ ਦਾ ਮਣਕਣਾ, ਕਾਫੀ ਇੰਜਰੀ ਹੋਈ ਸੀ। ਕੋਈ ਮਾੜਾ ਮਾੜਾ ਮੋਟਾ ਹੁੰਦਾ ਉਹ ਤੇ ਪਤਾ ਨਹੀਂ ਹੁਣ ਤੱਕ ਵੈਸੇ ਹੀ ਉਹ ਪੂਰਾ ਹੋ ਜਾਂਦਾ।
ਕਿਉਂਕਿ ਇੱਕ ਚੀਜ਼ ਹੋਰ ਵੀ ਹੈ ਨਾ ਕਿ ਉਹ ਮਤਲਬ ਆਪਣੇ ਆਪ ਨੂੰ ਪ੍ਰੋਪਰ ਫਿਟ ਰੱਖਿਆ ਉਹਨਾਂ ਨੇ, ਜਿਮ ਕਰਦੇ ਨੇ, ਕਦੀ ਉਹਨਾਂ ਨੇ ਡਰੱਗਸ ਵਗੈਰਾ ਨਹੀਂ ਇਸਤੇਮਾਲ ਕੀਤਾ, ਨਸ਼ਾ ਵਗੈਰਾ ਨਹੀਂ ਇਸਤੇਮਾਲ ਕੀਤਾ।
ਫਿਟ ਰੱਖਿਆ ਹੋਇਆ ਹੈ, ਬਿਲਕੁਲ ਬਿਲਕੁਲ। ਹਾਂ,
ਇਹ ਵੀ ਬੜੀ
ਬੇਸਿਕਲੀ
ਉਹਨਾਂ ਨੇ ਯਾਰ ਨਹੀਂ ਤੇ
ਚੀਜ਼ ਹੈ।
ਉਹ ਹੈਲਥ ਵੱਲੋਂ ਪਰਫੈਕਟ ਸੀ ਨਾ,
ਪੰਜਾਬੀ,
ਹਾਂ,
ਤੇ ਹਰ ਚੀਜ਼ ਨੂੰ ਰਿਕਵਰ ਜਲਦੀ ਕਰ ਪਾ
ਹਾਂ ਨਹੀਂ ਤੇ
ਕਵਰ ਕਰ ਜਵੇ।
ਰਹੇ ਨੇ।
ਬਿਲਕੁਲ ਬਿਲਕੁਲ। ਨਹੀਂ ਤੇ ਪੰਜਾਬੀ ਤੁਹਾਨੂੰ ਪਤਾ ਹੈ ਕਿ ਵਿਆਹ ਸ਼ਾਦੀ ਹੋਵੇ, ਸਭ ਤੋਂ ਪਹਿਲੇ ਕਹਿੰਦੇ ਨੇ ਬੋਤਲਾਂ ਖੋਲ ਲਓ ਜੀ, ਇੱਥੇ ਇਹ ਕਰ ਲਓ, ਉਹ ਕਰ ਲਓ।
ਹਾਂ,
ਕਹਿੰਦਾ ਉਹਨਾਂ ਨੇ ਅੱਜ ਤੀਕਰ ਦਾਰੂ ਨੂੰ ਵੀ ਹੱਥ ਨਹੀਂ ਲਾਇਆ।
ਹੱਥ ਨਹੀਂ ਲਾਇਆ।
ਜਦੋਂ ਉਹਨਾਂ ਦੇ ਅੰਦਰ ਕੋਈ ਇਹੋ ਜਿਹੀ ਖਰਾਬੀ ਨਹੀਂ ਹੈਗੀ ਤੇ ਇਹਦਾ ਮਤਲਬ ਉਹ ਹਰ ਚੀਜ਼ ਦੇ ਨਾਲ ਲੜਦੇ ਪਏ ਨੇ।
ਲੜ ਸਕਦੇ।
ਆਪਣੇ ਆਪ ਨੂੰ ਉਹਨਾਂ ਨੇ ਸਟੇਬਲ ਰੱਖਿਆ ਹੈ, ਉਹ ਹਰ ਬਿਮਾਰੀ ਦੇ ਨਾਲ, ਹਰ ਤਕਲੀਫ ਦੇ ਨਾਲ ਉਹ ਲੜਦੇ ਪਏ ਨੇ। ਸਭ ਤੋਂ ਵੱਡੀ ਗੱਲ ਹੈ ਉਹਨਾਂ ਲਈ ਇਹ ਹਰ ਬੰਦਾ ਦੁਆ ਕਰਦਾ ਪਿਆ।
ਅੱਛਾ, ਇੱਕ ਗੱਲ ਹੋਰ ਵੇ ਸਨੀ ਵੀਰੇ, ਜਦੋਂ ਇਨਸਾਨ ਦੇ ਉੱਤੇ ਬੁਰਾ ਟਾਈਮ ਆ ਜਾਂਦਾ ਨਾ, ਦੇਖੋ ਰਾਜਵੀਰ ਜਵੰਡਾ ਦੇ ਉੱਪਰ ਇਸ ਟਾਈਮ ਬੁਰਾ ਟਾਈਮ ਹੈ, ਔਖਾ ਟਾਈਮ ਚੱਲਦਾ ਪਿਆ ਨਾ, ਔਖੇ ਟਾਈਮ ਤੇ ਉਹਨੂੰ ਪਤਾ ਚੱਲਦਾ ਹੈ ਕਿ ਦੁਨੀਆ ਉਹਦੇ ਨਾਲ ਕਿੰਨੀ ਮੁਹੱਬਤ
ਬਿਲਕੁਲ
ਕਿੰਨੀ ਮੁਹੱਬਤ
ਕਰਦੀ ਹੈ,
ਬਿਲਕੁਲ ਬਿਲਕੁਲ।
ਕਰਦੀ ਹੈ, ਬਿਲਕੁਲ।
ਠੀਕ ਹੈ, ਤੇ ਦੁਨੀਆ ਉਹਦੀ ਖਾਹਿਸ਼ ਕਿੰਨਾ ਕਰਦੀ ਹੈ।
ਹਾਂ,
ਹੂੰ
ਅੱਜ ਰਾਜਵੀਰ ਜਵੰਡਾ ਦਾ ਐਕਸੀਡੈਂਟ ਹੋਇਆ, ਰੱਬ ਉਹਨਾਂ ਨੂੰ ਜਲਦੀ ਤੋਂ ਜਲਦੀ ਸਿਹਤਯਾਬ ਕਰੇ।
ਬਿਲਕੁਲ ਬਿਲਕੁਲ।
ਉਹ ਤੇ ਉਹ ਵੀਰ ਵਾਲੀ ਗੱਲ ਆ ਗਈ ਕਿ ਜਦੋਂ ਇਹ ਵੀਡੀਓਜ਼ ਉਹ ਦੇਖਣਗੇ ਨਾ, ਠੀਕ ਹੈ, ਕਿਸੇ ਦੀ ਵੀ ਵੀਡੀਓ, ਆਪਣੇ ਯਾਰ ਦੋਸਤ ਦੀ ਜਾਂ ਪੰਜਾਬ ਦੀ ਜਾਂ ਕਿਸੇ ਐਕਟਰੈਸ ਦੀ ਵੀਡੀਓ ਦੇਖਣਗੇ, ਤੇ ਉਹਨਾਂ ਨੂੰ ਉਦੋਂ ਫੀਲ ਹੋਏਗਾ ਕਿ ਉਹਨਾਂ ਦੀ ਇੰਪੋਰਟੈਂਸ ਕੀ ਹੈ ਲੋਕਾਂ ਲਈ, ਠੀਕ ਹੈ।
ਮੇਰੇ ਚਾਹਣ ਵਾਲੇ ਕਿੰਨੇ ਨੇ, ਬਿਲਕੁਲ ਬਿਲਕੁਲ
ਅੱਜ ਤੁਸੀਂ ਕਿਸੇ ਕਲਾਕਾਰ ਨੂੰ ਤਾਂ ਛੱਡ ਦਿਓ, ਜਿਹੜਾ ਆਮ ਜਨਤਾ ਹੈ ਨਾ, ਠੀਕ ਹੈ, ਉਹਦੇ 'ਚ ਤੁਸੀਂ ਵੇਖ ਲਓ ਕਿ ਹਰ ਬੰਦਾ ਉਹਦੇ ਲਈ ਦੁਆਵਾਂ ਕਰ ਰਿਹਾ।
ਬਿਲਕੁਲ
ਅਸੀਂ ਲਹਿੰਦੇ ਪੰਜਾਬ ਵੱਲੋਂ ਆ, ਉਹਨਾਂ ਦਾ ਪਿਆਰ ਵਿਖਾਉਂਦੇ ਪਏ ਹਾਂ ਕਿ ਜਿੰਨਾ ਪਿਆਰ ਸਾਡੇ ਕੋਲੋਂ ਜੋ ਅਸੀਂ ਕਰ ਪਾਉਂਦੇ ਹਾਂ, ਅਸੀਂ ਵੀ ਉਹਨਾਂ ਲਈ ਕਰ ਪਾ ਰਹੇ ਹਾਂ।
ਬਿਲਕੁਲ।
ਇਹ ਜਿਹੜੇ ਸਾਡੇ ਵਿਊਵਰਸ ਹੈਗੇ ਨੇ, ਅਸੀਂ ਕਹਿੰਦੇ ਹਾਂ ਕਿ ਉਹਨਾਂ ਤੱਕ ਵੀਡੀਓ ਜਾਏ। ਚੱਲ ਕਿਸੇ ਕੀ ਪਤਾ ਹੁੰਦਾ ਕਿਹੜੇ ਟਾਈਮ ਕਿੰਦੇ ਮੂੰਹੋਂ ਕਿਹੜੀ ਦੁਆ ਨਿਕਲ ਜਾਣੀ ਤੇ ਜਿਹੜੀ
ਕਿਹਦੀ ਦਵਾ ਨਿਕਲ ਜਾਣੀ ਹੈ।
ਦੁਆ ਨਿਕਲ ਜੇ ਕਬੂਲ ਹੋ ਜਾਣੀ ਹੈ, ਬਿਲਕੁਲ
ਪੂਰੀ ਹੋ ਜਾਣੀ ਹੈ, ਠੀਕ ਹੈ। ਤੇ ਫਿਲਹਾਲ ਵੀ ਉਹਨਾਂ ਨੂੰ ਦੁਆਵਾਂ ਦੀ ਬਹੁਤ ਜ਼ਿਆਦਾ ਲੋੜ ਹੈ।
ਬਿਲਕੁਲ।
ਹਰ ਬੰਦਾ
ਯਾਰ ਤੁਸੀਂ ਇਹ ਦੇਖੋ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਪੰਜਾਬੀ ਸਿੰਗਰ ਨੇ, ਐਕਟਰ ਨੇ, ਭੈੜੇ ਵਕਤ ਤੇ ਪੰਜਾਬ ਦੇ ਨਾਲ ਖੜੇ ਸੀ। ਤੇ ਅਗਰ ਇਹ ਸਿੰਗਰਾਂ ਦੇ ਜਾਂ ਐਕਟਰਾਂ ਤੇ ਮਾੜੀ ਜਿਹੀ ਵੀ ਕੋਈ ਮੁਸੀਬਤ ਆਣੀ ਹੈ ਨਾ, ਪੂਰਾ ਪੰਜਾਬ ਉਹਨਾਂ ਦੇ ਨਾਲ ਖੜਨਾ ਹੀ ਖੜਨਾ ਹੈ। ਉਹਨਾਂ ਨੂੰ ਪਤਾ ਸਾਡੇ ਔਖੇ ਵੇਲੇ ਤੇ ਸਾਡੇ ਨਾਲ ਇਹੀ ਖੜੇ ਹੋਏ ਨੇ, ਹੋਰ ਕੋਈ ਨਹੀਂ ਖੜਾ ਹੋਇਆ। ਤੇ ਕਿਸੇ ਵੀ ਸਿੰਗਰ ਐਕਟਰ ਤੇ ਕੋਈ ਮਾੜਾ ਜਿਹਾ ਵੀ ਬੁਰਾ ਵਕਤ ਆਉਂਦਾ ਨਾ, ਤੇ ਮੈਨੂੰ ਲੱਗਦਾ ਹਰ ਪੰਜਾਬੀ ਉਹਦੇ ਨਾਲ ਖੜਾ ਤੇ ਹਰ ਟਾਈਮ ਖੜੇ ਰਵਾਂਗੇ।
ਉਹਦੇ ਨਾਲ ਖਲੋਂਦਾ ਹੀ ਖਲੋਂਦਾ ਖਲੋਤਾ ਨਜ਼ਰ ਆਉਂਦਾ।
ਬਿਲਕੁਲ।
ਹਲੋ ਜੀ, ਐਸੀ ਵੀਡੀਓ, ਐਸੀ ਸਾਡੇ ਵਿਚਾਰ ਇਸ ਵੀਡੀਓ ਦੇ ਬਾਰੇ। ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟ ਰਾਹੀਂ ਜ਼ਰੂਰ ਹੀ ਦੱਸਣਾ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਰੱਖੋ ਆਪਣਾ ਬਹੁਤ ਜ਼ਿਆਦਾ ਖਿਆਲ, ਰੱਬ ਰਾਖਾ।